ਆਹ ਸੜਕ ਝੰਗੜ ਭੈਣੀ ਤੋਂ ਹੋ ਕੇ ਜਾਂਦੀ ਹੈ ਰੇਤੇ ਵਾਲੀ ਭੈਣੀ। ਦੋਸਤੋ, ਖੇਤਾਂ 'ਚ ਹਾਲੀ ਪਾਣੀ ਹੈਗਾ ਤੇ ਖੇਤਾਂ 'ਚ ਪਾਣੀ ਵੱਧ ਵੀ ਰਿਹਾ ਹੈਗਾ, ਥੋੜਾ ਥੋੜਾ ਵੱਧ ਰਿਹਾ, ਜ਼ਿਆਦਾ ਨਹੀਂ ਵੱਧ ਰਿਹਾ। ਤੇ ਆਹ ਜਿਹੜੀ ਸੜਕ ਚੱਲੀ ਹੈ ਨਾ, ਇਹਦੇ ਦੋਨਾਂ ਪਾਸੇ ਤਬਾਹੀ ਦੇ ਮੰਜ਼ਰ ਹੈਗੇ ਨੇ ਬੁਰੀ ਤਰ੍ਹਾਂ ਨਾਲ। ਪਰ ਜਿਹੜੀ ਗੱਲ ਮੈਂ ਤੁਹਾਨੂੰ ਦੱਸਣੀ ਚਾਹਨਾ, ਉਹ ਇਹ ਹੈਗੀ ਹੈ, ਉਹ ਅੱਗੇ ਆਏਗੀ। ਆਹ ਰੋਡ ਸਿੱਧੀ ਸਾਹਮਣੇ ਚੱਲੀ ਹੈ ਰੇਤੇ ਵਾਲੀ ਭੈਣੀ ਨੂੰ, ਠੀਕ ਆ ਦੋਸਤੋ। ਤੇ ਸੱਜੇ ਪਾਸਿਓਂ, ਖੱਬੇ ਪਾਸਿਓਂ ਸੜਕ ਅੱਧੀ ਨਾਲੋਂ ਜ਼ਿਆਦਾ ਪਾਣੀ 'ਚ। ਪਰ ਅਸਲ ਚੀਜ਼ ਹਾਲੇ 2-4 ਸੈਕਿੰਡ ਰੁਕੋ, ਆਉਣ ਵਾਲੀ ਹੈਗੀ ਹੈ। ਤੁਹਾਨੂੰ ਮੈਂ ਜਿਹੜੀ ਚੀਜ਼ ਸਹੀ ਦਿਖਾਣੀ ਚਾਹੁੰਦਾ, ਜਿੱਥੇ ਪ੍ਰਸ਼ਾਸਨ ਦੀ ਚੰਗੀ ਨਲਾਇਕੀ ਹੈਗੀ ਹੈ ਯਾਰ, ਹੱਦ ਹੀ ਹੋ ਗਈ ਇੱਥੇ ਤਾਂ। ਆਹ ਦੇਖੋ, ਇਸ ਤੋਂ ਬਾਅਦ ਸੜਕ ਖਤਮ। ਹਾਂਜੀ ਮਿੱਤਰੋ, ਇੱਥੋਂ ਬਾਅਦ ਸੜਕ ਖਤਮ, ਕਰੀਬ 400-500 ਫੁੱਟ ਸੜਕ ਖਤਮ ਹੋ ਗਈ ਹੈ। ਆਹ ਲੋਕੀ ਕੀਚੜ ਵਿੱਚੋਂ ਲੰਘਦੇ ਪਏ ਨੇ, ਇੱਥੇ ਡਿੱਗਦੇ ਵੀ ਪਏ ਨੇ, ਕੀਚੜ 'ਚ ਮਿੱਟੀ ਨਾਲ ਮਿੱਟੀ ਵੀ ਹੁੰਦੇ ਪਏ ਨੇ। ਲੋਕਾਂ ਨਾਲ ਜਦੋਂ ਅਸੀਂ ਗੱਲਬਾਤ ਕੀਤੀ ਤਾਂ ਲੋਕ ਅੱਕੇ ਪਏ ਸੀਗੇ। ਉਹਦਾ ਕਾਰਨ ਇਹ ਹੈਗਾ ਹੈ ਕਿ ਰੇਤੇ ਵਾਲੀ ਰਾਮ ਸਿੰਘ ਭੈਣੀ ਦੇ ਕੋਲ ਲੋਕ ਪ੍ਰਸ਼ਾਸਨ ਨੂੰ 4 ਦਿਨ ਹੋ ਗਏ ਸੜਕ ਦਾ ਪਾੜ ਭਰਦਿਆਂ ਨੂੰ, ਹਾਲੇ ਭਰਿਆ ਨਹੀਂ ਗਿਆ। ਸ਼ਾਮ ਤੱਕ ਦੀ ਰਿਪੋਰਟ ਹੈਗੀ ਹੈ। ਤੇ ਇੱਥੇ ਤਾਂ ਹਾਲੇ ਪ੍ਰਸ਼ਾਸਨ ਆਇਆ ਹੀ ਨਹੀਂ, ਇੱਥੇ ਭਰਨ ਹੀ ਨਹੀਂ ਆਇਆ ਇਹਨੂੰ। ਕਦੋਂ ਭਰਨ ਲੱਗਣਗੇ? ਘੱਟੋ ਘੱਟ ਵੀ ਲੋਕੀ ਕਹਿੰਦੇ ਨੇ ਇੱਥੇ 400-500 ਟਰਾਲੀ, 400-500 ਟਰਾਲੀ ਮਿੱਟੀ ਇੱਥੇ ਪਏਗੀ ਤਾਂ ਜਾ ਕੇ ਟੈਂਪਰੇਰੀ ਤੌਰ ਤੇ ਇਹ ਪਾੜ ਭਰਿਆ ਜਾਣਾ ਹੈ। ਤੇ ਇੰਨੀ ਦੇਰ ਤੱਕ ਪਿੰਡ ਦੇ ਕਿੱਥੋਂ ਲੰਘਣਗੇ ਇਸ ਮਿੱਟੀ ਚੋਂ? ਤੇ ਅਗਲਾ ਜਿਹੜਾ ਇੱਥੇ ਜ਼ਿਮੀਂਦਾਰ ਹੈਗਾ, ਉਹ ਕਹਿੰਦਾ ਹੈ ਵੀ ਮੈਂ ਆਪਦੇ ਖੇਤ ਨੂੰ ਵਾਹਣਾ ਹੈਗਾ ਤੇ ਖੇਤ 'ਚ ਮੈਂ ਪੱਠੇ ਵਗੈਰਾ ਬੀਜਣੇ ਨੇ, ਹੋਰ ਤਾਂ ਕੁਝ ਬੀਜਿਆ ਨਹੀਂ ਜਾਣਾ ਹਾਲੇ। ਤੇ ਆਹ ਪਾੜ ਭਰਨ ਵਾਸਤੇ ਹਾਲੇ ਤਾਂ ਪ੍ਰਸ਼ਾਸਨ ਪਹੁੰਚਿਆ ਨਹੀਂ। ਜਦੋਂ ਪ੍ਰਸ਼ਾਸਨ ਪਹੁੰਚੇਗਾ, ਰੇਤੇ ਰਾਮ ਸਿੰਘ ਭੈਣੀ ਨਾਲੋਂ ਵੀ ਵੱਡਾ ਪਾੜ ਹੈਗਾ ਤੇ ਡੂੰਘਾ ਵੀ ਉਹਦੇ ਨਾਲੋਂ ਜ਼ਿਆਦਾ ਹੈਗਾ, ਤੇ ਉੱਥੇ 4 ਦਿਨ ਲੱਗੇ ਤਾਂ ਇਸ ਨੂੰ ਭਰਨ ਲੱਗਿਆਂ ਕਿੰਨੇ ਦਿਨ ਲੱਗਣਗੇ, ਇਸ ਗੱਲ 'ਚ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ। ਦੋਸਤੋ, ਅਸੀਂ ਨਹੀਂ ਕਹਿੰਦੇ ਕਿ ਪ੍ਰਸ਼ਾਸਨ ਕੰਮ ਨਹੀਂ ਕਰ ਰਿਹਾ, ਪਰ ਪ੍ਰਸ਼ਾਸਨ ਜੇ ਇੱਥੇ ਪਹੁੰਚੇਗਾ ਤਾਂ ਕੰਮ ਸ਼ੁਰੂ ਹੋਏਗਾ ਨਾ। ਪਹੁੰਚੇਗਾ ਕਦੋਂ? ਕਦੋਂ ਮਿੱਟੀ ਦੀਆਂ ਟਰਾਲੀਆਂ ਇੱਥੇ ਪਹੁੰਚਣ ਲੱਗਣਗੀਆਂ ਤੇ ਕਦੋਂ ਇਹ ਪਾੜ ਭਰਿਆ ਜਾਏਗਾ ਤੇ ਕਦੋਂ ਇਹਨਾਂ ਪਿੰਡ ਦਿਆਂ ਨੂੰ ਰਾਹਤ ਮਿਲੇਗੀ? ਸਭ ਤੋਂ ਜ਼ਿਆਦਾ ਇਹ ਕਹਿੰਦੇ ਨੇ ਸਾਨੂੰ ਦਿੱਕਤ ਹੈਗੀ ਹੈ ਪੀਣ ਵਾਲੇ ਪਾਣੀ ਦੀ। ਰਸਦ ਪਾਣੀ ਉਹ ਕਹਿੰਦੇ ਦੂਸਰੇ ਪਿੰਡਾਂ 'ਚ ਪਹੁੰਚਦਾ ਹੈਗਾ, ਸਾਡੇ ਤੱਕ ਪਹੁੰਚਦਾ, ਪਰ ਇੰਨਾ ਕੁ ਪਹੁੰਚਦਾ ਹੈ ਜਿਹਦੇ ਨਾਲ ਗੁਜ਼ਾਰਾ ਨਹੀਂ ਹੁੰਦਾ। ਇਸ ਤੋਂ ਸੜਕ ਤੋਂ ਹੀ ਹੋ ਕੇ ਅੱਗੇ ਦੋ ਪਿੰਡ ਹੋਰ ਪੈਂਦੇ ਨੇ। ਪਾਣੀ ਵਧਣਾ ਸ਼ੁਰੂ ਹੋ ਗਿਆ ਤੇ ਪ੍ਰਸ਼ਾਸਨ ਹਾਲੇ